ਅੱਜ ਜਿਹੜਾ ਇਕੱਠਾ ਕਰਨਾ ਹੋਇਆ ਉਸ ਨੂੰ ਲੈ ਕੇ ਤੇ ਅੱਜ ਜੋ ਕਾਰਜਕ੍ਰਮ ਕੀਤਾ ਗਿਆ ਜੀ ਆਪ ਜੀ ਵੱਲੋਂ ਉਹਦੇ ਬਾਰੇ ਥੋੜਾ ਚੱਲਣਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜਪੇ ਬੰਦੀਆਂ ਦੇ ਕੋਈ ਸਾਰਿਆਂ ਦੇ ਨਾਮ ਦੱਸ ਦਿਓ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਥਕ ਤਾਲਮੇਲ ਸੰਗਠਨ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ ਦਾਤਾ ਸਤਿਗੁਰੂ ਦੇ ਦਰ ਤੇ ਜਾ ਕੇ ਨਮਸਕਾਰ ਕੀਤੇ ਹੈ ਇਹ ਜਥੇਬੰਦੀਆਂ ਦੇ ਸਮੂਹ ਇਸਤਾਲ ਮੇਂ ਸੰਗਠਨ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਆਪਣੀਆਂ ਪੰਥਕ ਭਾਵਨਾਵਾਂ ਦਾ ਪੁਲਟਾਵਾ ਕੀਤਾ ਹੈ ਸਾਡੀ ਅਰਦਾਸ ਦੇ ਅੰਦਰ ਦੋ ਗੱਲਾਂ ਮੁੱਖ ਤੌਰ ਤੇ ਅਸੀਂ ਜੜੀਆਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਅਕਾਲ ਠਗਦਾ ਜੋ ਪ੍ਰਬੰਧ ਹੈ ਇਹਦੀ ਪ੍ਰਭੂ ਸ਼ਤਾ ਨੂੰ ਕਾਇਮ ਰੱਖਣ ਦੇ ਲਈ ਉਰੇ ਖਾਲਸਾ ਪੰਥ ਦੇ ਨਮਾਇੰਦਿਆਂ ਦੀ ਸੰਸਥਾ ਹੋਵੇ ਜਿਹੜੀ ਅਕਾਲ ਤਖਤ ਦੇ ਪ੍ਰਬੰਧ ਦੀ ਨਿਗਰਾਨੀ ਕਰੇ ਇਥੋਂ ਦੇ ਨਿਯਾਬੜੀ ਨੂੰ ਚਲਾਵੇ ਦੂਜਾ ਸਾਡਾ ਹਿੱਸਾ ਸੀ ਅਰਦਾਸ ਦਾ ਕਿ ਤਖਤਾਂ ਦੇ ਜੋ ਜਥੇਦਾਰ ਨੇ ਇਹਨਾਂ ਦੀ ਨਿਯੁਕਤੀ ਦਾ ਢੰਗ ਤਰੀਕਾ ਪੰਥਕ ਹੋਵੇ ਉਹਦੇ ਚ ਯੋਗਤਾ ਵੀ ਆਉਂਦੀ ਹੈ ਸੇਵਾ ਨਿਯੁਕਤੀ ਦੀ ਗੱਲ ਆਉਂਦੀ ਹੈ ਉਹਨਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ ਸੇਵਾ ਮੁਕਤੀ ਦੇ ਪ੍ਰਬੰਧ ਦੀ ਗੱਲ ਆਉਂਦੀ ਹੈ ਇਹ ਮੰਗ ਅੱਜ ਦੀ ਨਹੀਂ ਹੈ ਇਹ ਮੰਗ ਬੜੇ ਲੰਮੇ ਪੁਰਾਣੇ ਸਮੇਂ ਤੋਂ ਸੀ ਕਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ શ્રી ਦਰਬਾਰ ਸਾਹਿਬ ਤੇ ਹੋਰ ਬੜੀਆਂ ਜਿੰਮੇਵਾਰੀਆਂ ਦੇ ਲਈ ਸਿੰਘ ਸਭਾਵਾਂ ਦੇ ਕੋਲ ਨਮਾਇੰਦੇ ਲੈ ਕੇ ਉਹਨਾਂ ਦੇ ਪ੍ਰੇਰਣਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ ਅੱਜ ਉਹ ਸਾਰਾ ਸਿਲਸਿਲਾ ਸਾਡਾ ਖਤਮ ਹੋ ਚੁੱਕਾ ਹੈ ਕਮਨਿਚਾ ਹੈ ਕਿ 2080 ਦੇ ਸਾਲ ਦੇ ਅੰਦਰ ਇਸ ਮਰਜ਼ਾਦਾ ਨੂੰ ਬਹਾਲ ਕੀਤਾ ਜਾਏ ਤੇ ਬਕਾਇਦਾ ਤੌਰ ਤੇ ਗਿਆਨੀ ਜਗENDER ਸਿੰਘ ਵਿਦਵਾਨਤੀ ਜੀ ਉਹਨਾਂ ਨੇ ਇੱਕ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸ਼੍ਰੋਮਣੀ ਕਮੇਟੀ ਨੂੰ ਉਹਦੇ ਉੱਤੇ ਜਨਰਲ ਹਸਨਾ ਮਤਾ ਵੀ ਪਿਆ ਕਮੇਟੀ ਵੀ ਬਣੀ ਪਰ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ ਤਾਂ ਜਿਸੀਂ ਦੇਖ ਕੀ ਰਹੇ ਆ ਕਿ ਅੱਜ ਬੇਮਰਜ਼ਾਦਗੀ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਉਹ ਮਰਜ਼ਾਦਗੀ ਦੀ ਬਹਾਲੀ ਲਈ ਅੱਜ ਸਾਡੀ ਅਰਦਾਸ ਜਿਹੜੀ ਹੈ ਅਸੀਂ ਕਰਕੇ ਗੁਰਦੇਵ ਦੇ ਚਰਨਾਂ ਵਿੱਚ ਆਏ ਹਾਂ ਇਹ ਸਾਡੀ ਅਰਦਾਸ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀਤੀ ਗਈ ਹੈ ਅਗਰ ਗੱਜ ਸਾਹਿਬ ਦੀ ਇਹ ਕਿੜਾ ਅਚਾਰੀ ਦੀ ਇਸ ਤਰ੍ਹਾਂ ਦੀ ਨਿਯੁਕਤੀ ਕੀਤੀ ਗਈ ਹੈ ਸਿਰੇ ਕਿਸਰਾ ਕਰਾਵਾ ਦੇ ਕਹਿੰਦੇ ਸੀ ਸਿੰਘ ਸਾਹਿਬ ਕੀ ਕਿਹਾ ਕਿ ਇਸ ਤਰ੍ਹਾਂ ਦੀ ਨਿਯੁਕਤੀ ਕੀਤੀ ਹੈ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਮਰਿਆਦਾ ਦੇ ਕਿਉਂਕਿ ਸਿੰਘ ਸਾਹਿਬ ਜਿਹੜੇ ਆਪਣਾ ਹੈੱਡ ਗ੍ਰੰਥੀ ਨੇ ਅਕਾਲ ਤਖਤ ਸਾਹਿਬ ਦੇ ਉਹਨਾਂ ਵੱਲੋਂ ਦਸਤਾਰ ਜੰਦੀ ਹੈ ਜਾਂ ਉਹਨਾਂ ਦਾ ਕੋਈ ਬੰਦਾ ਜਾਂਦਾ ਜਾਂਦੇ ਨੇ ਫਿਰ ਮਰਿਆਦਾ ਦੇ ਮੁਤਾਬਕ ਜਿਹੜੀ ਹੈ ਉਹ ਦਸਤਾਰ ਬੰਦੀ ਹੋ ਸਕਦੀ ਹੈ ਲੇਕਿਨ ਅਜੇ ਹੁਆ ਨਹੀਂ ਇਹਨੂੰ ਕੀ ਸਮਝਦੇ ਹੋ ਦੇਖੀ ਇਹਨੂੰ ਸਮਝਦੇ ਹੋ ਉਹ ਨਹੀਂ ਅਸੀਂ ਇੱਥੇ ਸਾਢੇ ਮਹੀਨੇ ਤੋਂ ਪਹਿਲਾਂ ਵੀ ਗਏ ਚੁੱਕੇ ਹਾਂ ਜੀ ਚਾਹੀਦਾ ਹੈ ਸੀ ਕਿ ਜੇ ਕੌਮ ਦੇ ਅੰਦਰ ਕੋਈ ਵਿਵਾਦ ਸੀ ਨੁਜੂਤੀ ਨੂੰ ਲੈ ਤਾਂ ਤਰੀਕ ਅੱਗੇ 2-3 ਮਹੀਨੇ ਪਾ ਦੇਣੇ ਚਾਹੀਦੇ ਸੀ ਜਿਨ੍ਹਾਂ ਜਿਨ੍ਹਾਂ ਸੰਸਥਾ ਵੱਲੋਂ ਇਹ ਨਰਾਸ਼ਤਾ ਪ੍ਰਗਟ ਕੀਤੀ ਗਈ ਸੀ ਉਹਨਾਂ ਦੀ ਸ਼ੰਕੇ ਦੂਰ ਕਰਕੇ ਇਹਨੂੰ ਸਹਿਮਤੀ ਨਾਲ ਜਿਹੜਾ ਸੀ ਇਹ ਜ਼ਿੰਮੇਵਾਰੀ ਸੌਂਪਣੀ ਚਾਹੀਦੀ ਸੀ ਦੇਖੋ ਧੁੱਕ ਜਿਹੜੀ ਹੈ ਬਿਨਾਂ ਸਹਿਮਤੀ ਤੋਂ ਜ਼ਿੰਮੇਵਾਰੀ ਸੰਪੰਨ ਨਾਲ ਇਹ ਵਿਵਾਦ ਘਟਦਾ ਨਹੀਂ ਵਿਵਾਦ ਵਧੇਗਾ ਕੱਲ ਭਾਈ ਕੁਲਦੀਪ ਸਿੰਘ ਦੀ ਸਟੇਜਾਂ ਤੇ ਜਾਣਗੇ ਤੇ ਜੇ ਜੇ ਉੱਥੇ ਵਿਰੋਧ ਹੋਏਗਾ ਉਹ ਚੰਗਾ ਰਹੇਗਾ ਇਹ ਇਹ ਪਹਿਲਾਂ ਖਤਮ ਕਰਨਾ ਚਾਹੀਦਾ ਤਾਂ ਕੋ ਕੰਮ ਕਰ ਸਕਦੇ ਮੰਤੂ ਕਹਿੰਕੇ ਹਾਂ ਕਿ ਇਹ ਸਤਕਾਰਯੋਗ ਪਦਵੀਆਂ ਨੇ ਪਦਵੀਆਂ ਉੱਤੇ ਕਿਸੇ ਦੀ ਕੋਈ ਟਿੱਪਣੀ ਨਹੀਂ ਹੁੰਦੀ ਹੁੰਦੀ ਭਾਵੇਂ ਕੇਵਲ ਸਿੰਘ ਬੈਠੇ ਭਾਵੇਂ ਕੁਲਦੀਪ ਸਿੰਘ ਬੈਠੇ ਜਾਂ ਕੋਈ ਵੀ ਸੱਜਣ ਬੈਠਦਾ ਹੈ ਪਦਵੀਆਂ ਸਤਕਾਰਯੋਗਾਂ ਨੇ ਇਹ ਨਿਰਵਾਵਾਦ ਰਹਿਣੀਆਂ ਚਾਹੀਦੀ ਨੇ ਉਹ ਕਹਿੰਦੇ ਰੱਖਣੀਆਂ ਨੇ ਸਾਡੇ ਪ੍ਰਬੰਧ ਨੇ ਰੱਖਣੀਆਂ ਨੇ ਪ੍ਰਬੰਧ ਕੌਣ ਚਲਾ ਰਿਹਾ ਹੈ ਸ਼੍ਰੋਮਣੀ ਕਮੇਟੀ ਚਲਾ ਰਹੀ ਹੈ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇਸ ਮੌਕੇ ਪੰਥ ਦੀ ਨੁਮਾਇੰਦਗੀ ਨਹੀਂ ਕਰ ਰਹੀ ਉਹ ਧੜੇ ਨੂੰ ਖੁਸ਼ ਕਰਨ ਵਾਸਤੇ ਆਪਣੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਜੋ ਕੁਝ ਕਰਨ ਵਾਸਤੇ ਲੱਗੀ ਹੋਈ ਹੈ ਇਸ ਸੇ ਖਨੌਜਵਾਨੀ ਵਾਸਤੇ ਸਾਰੇ ਪੰਥ ਦੀ ਨਿਰਾਸ਼ਤਾ ਵਾਸਤੇ ਇੱਕ ਬਹੁਤ ਵੱਡਾ ਕਾਰਨ ਹੈ ਇਸ ਲਈ ਇਹ ਸਾਨੂੰ ਅੱਜ ਵੀ ਜਿਹੜਾ ਉਹਨਾਂ ਕਰ ਲਿਆ ਨੇ ਮੂੰਹ ਨੇਰੇ ਕਰ ਲਿਆ ਇਸ ਨੂੰ ਗੱਲ ਵਿੱਚ ਖੁਸ਼ੀ ਕਰੀ ਕੋਈ ਗੱਲ ਨਹੀਂ ਹੈ ਕਿ ਇੱਥੇ ਕਿੰਨੀਆਂ ਖੁਸ਼ੀ ਹੁੰਦੀਆਂ ਜਦ ਸਾਰੀਆਂ ਸੰਸਥਾਵਾਂ ਇੱਥੇ ਜਾਂਦੀਆਂ ਦਸਤਾਰਾਂ ਲੈ ਕੇ ਜਾਂਦੀਆਂ ਦਰਬਾਰ ਸਾਹਿਬ ਵਾਲਾ ਪਹਿਲਾ ਇਸ ਤਰ੍ਹਾਂ ਦਰਬਾਰ ਸਾਹਿਬ ਨੂੰ ਦਿੱਤੀ ਜਾਂਦੀਆਂ ਦੁਨੀਆ ਸੰਸਥਾਵਾਂ ਜਾਂਦੀਆਂ ਇੱਕ ਮਾਣ ਤੇ ਇੱਜ਼ਤ ਹੁੰਦਾ ਹੈ ਅਸੀਂ ਲੋਕਾਂ ਨੇ ਸੇਵਾ ਕੀਤੀ ਹੈ ਅਕਾਲ ਤਖਤ ਸਾਹਿਬ ਤੇ ਵੀ ਕੀਤੀ ਹੈ ਤਾਂ ਕਿ ਦਮਨਾਂ ਸਾਹਿਬ ਦਮਨਾਂ ਸਾਹਿਬ ਵੀ ਸੇਵਾ ਕੀਤੀ ਹੈ ਸਾਨੂੰ ਪਤਾ ਹੈ ਪੰਥ ਕਿੰਨਾ ਮਾਣ ਤੇ ਸਤਿਕਾਰ ਦਿੰਦਾ ਹੈ ਉਸ ਮਾਣ ਸਤਿਕਾਰ ਨੂੰ ਕਾਇਮ ਕਿੰਨਾ ਰੱਖਣਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਸੀਂ ਇਹ ਆਜ ਵਿਵਾਦ ਦਾ ਕੋਈ ਕਾਰਨ ਨਹੀਂ ਕੋਈ ਵਿਅਕਤੀ ਵਿਵਾਦ ਦਾ ਕਾਰਨ ਨਹੀਂ ਹੈ ਨਰਗਵੀਰ ਸਿੰਘ ਦਾ ਕੋਈ ਕਾਰਨ ਨਹੀਂ ਨਾ ਕਲਦੀਪ ਸਿੰਘ ਦਾ ਕੋਈ ਕਾਰਨ ਹੈ ਜੇ ਕੋਈ ਜ਼ਿੰਮੇਵਾਰ ਹੈ ਤਾ ਸ਼੍ਰੋਮਣੀ ਕਮੇਟੀ ਦੀ ਵਰਤਮਾਨ ਸਮੇਂ ਦੇ ਜਿਹੜੇ ਆਗੂਆਂ ਦੀ ਜਮਾਤ ਹੈ ਕਾਰਜ ਕਰਨੀ ਜਿਵੇਂ ਮਾਰਿਆ ਉਹਨੇ ਮਗਲੇ ਬੈਠੇ ਪਿਛੇ ਬੈਠਾ ਹੋਇਆ ਬਾਦਲ ਦਲ ਦਾ ਧੜਾ 100% ਜ਼ਿੰਮੇਵਾਰ ਹੈ ਜਿਹੜਾ ਆਪਣੀਆਂ ਚੰਦਿਆਂ ਚਲਾਉਣ ਦੇ ਲਈ ਪੰਥ ਦੇ ਸਿਧਾਂਤਾਂ ਦੀ ਦੁਰਗਤੀ ਕਰ ਰਿਹਾ ਹੈ ਤੇ ਨਰਾਸ਼ ਕਰ ਰਿਹਾ ਹੈ ਅੱਜ ਇਹਨਾਂ ਸੰਸਥਾਵਾਂ ਦੇ ਅੰਦਰ ਸਾਡੇ ਸਖ ਮਿਸ਼ਨ ਕਾਲ ਲੁਧਿਆਣਾ ਗੁਰਮਤਿ ਗਿਆਨ ਮਿਸ਼ਨ ਕਾਲ ਲੁਧਿਆਣਾ ਸਾਬਜਾਦਾ ਜਵਾਰ ਸਿੰਘ ਗੁਰਮਤਿ ਗਿਆਨ ਮਿਸ਼ਨ ਕਾਲ ਚਾਹੁੰਦਾ ਇਸ ਤਰ੍ਹਾਂ ਕੋ ਗਿਆਨ ਪ੍ਰਕਾਸ਼ ٹرسٹ ਹੈ ਸਾਡਾ ਬੁੱਢੇਵਾਲ ਲੁਧਿਆਣਾ ਗੋਸਿਕ ਫੈਮਿਲੀ ਕਲੱਬ ਗੁਰੂਗ੍ਰੰਥ ਸਾਹਿਬ ਸੇਵਕ ਜਥਾ ਅਕਾਲਪੁਰ ਕੀ ਫੌਜ ਜਿਹੜੀ ਸਭ ਤੋਂ ਸਾੜੇ ਅੰਮ੍ਰਿਤਸਰ ਦੀ ਜਥਾਬੰਦੀ ਜਿਹੜੀ ਸਾੜੀ ਅੰਮ੍ਰਿਤਸਰ ਦੇ ਅੰਦਰ ਸਾੜੇ ਸੰਸਾਰ ਵਿੱਚ ਕੰਮ ਕਰਦੀ ਉਹ ਸਰਦਾਰ ਜਿਨ੍ਹਾਂ ਸਾਰਾ ਮੁੱਖ ਪ੍ਰਬੰਧ ਜਿਹੜਾ ਹੈ ਅਕਾਲਪੁਰੀ ਫੌਜ ਉਹਨੇ ਇੱਥੇ ਸ਼ਹਿਰ ਦੇ ਅੰਦਰ ਜਿਹੜਾ ਹੈ ਜੀਏਐਮ ਕੇਂਦਰੀ ਸ਼੍ਰੀ ਗੁਰ ਸਿੰਘ ਸਭਾ ਚੰਡੀਗੜ੍ਹ ਸਿੱਖ ਸਰਵ ਸੰਸਾਰ ਸਿੱਖ ਸੰਗਠਨ ਦੇ ਵੱਲੋਂ ਮਲਤਾਨੀ ਜੀ ਦਾ ਸਨੇਹਾ ਹੋਰ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਇਹ ਚ ਸ਼ਾਮਿਲ ਨੇ ਜਿੰਨੇ ਆ ਕੇ ਭਾਈਵਾਲੀ ਕੀਤੀ ਸਿੰਘ ਸਾਹਿਬ ਵਕੀਰਾ ਅੱਜ ਕੀਤਾ ਗਿਆ ਮੁਗਲਾਂ ਦੇ ਸਮੇਂ ਚ ਪਿੰਨ ਲੱਗਦਾ ਹੈ ਅਜਿਹਾ ਨਹੀਂ ਪਿਆਰੇ ਬੱਚਿਓ ਉਤ ਕਾਲ ਕਿਸੇ ਦੇਖਿਆ ਨਹੀਂ ਪਰ ਜੋ ਅਸੀਂ ਹੁਣ ਦੇਖਦੇ ਪਏ ਆ ਇਹ ਹਨੇਰਾ ਯੁੱਗ ਹੈ ਇਹ ਤੇ ਤੁਸੀਂ ਦੇਖਿਆ ਜਿੱਦਣ ਫੈਸਲਾ ਆਇਆ ਸੀ ਸਭ ਦੀ ਟਿੱਪਣੀ ਕੀ ਆਈ ਸੀ ਇਹ ਕਾਲਾ ਦਿਨ ਇੱਕ ਦਿਨ ਫੈਸਲਾ ਕਾਲੇ ਕਾਲੇ ਦਿਨ ਦਾ ਨਾਮ ਦਿੱਤਾ ਗਿਆ ਇੱਕ ਇੱਕ ਤਾਂ ਮੇਰੀ ਕੌਮੀ ਵਾਸੀ ਸ਼ਬਦ ਸ਼ੋਭਾ ਨਹੀਂ ਦਿੰਦੇ ਨਾ ਸ਼੍ਰੋਮਣੀ ਕਮੇਟੀ ਦੀ ਵਾਸੀ ਸ਼ੋਭਾ ਦਿੰਦੇ ਨੇ ਇਹ ਸ਼ਬਦ ਸਾਡੇ ਮੂੰਹ ਚ ਨਿਕਲਣੇ ਨਹੀਂ ਚਾਹੀਦੇ ਸਾਨੂੰ ਇਹਨਾਂ ਗੱਲਾਂ ਨੂੰ ਰੋਕਣ ਦੇ ਲਈ ਸਾਡਾ ਪ੍ਰਬੰਧ ਪੰਥਕ ਹੋਣਾ ਚਾਹੀਦਾ ਹੈ ਨਿਯੁਕਤੀ ਵਾਸਤੇ ਨਿਯਮ ਬਣਨੀ ਚਾਹੀਦੇ ਨੇ ਤਾਂ ਕਿ ਮੇਰੀ ਕੌਮ ਨੂੰ ਨਰਾਸ਼ਤਾ ਨਾ ਦੇਖਣੀ ਪਵੇ। ਇਹ ਨੇਰੇ ਤੋਂ ਚਾਨਣ ਤੇ ਜਾਵਾਂਗੇ ਜਾਵਾਂਗੇ ਜੀ ਇਹਦੇ ਵਾਸਤੇ ਅਰਦਾਸ ਕੀਤੀ ਗਈ ਹੈ। ਅਸੀਂ ਲੱਕ ਬੰਨੇ ਆਉਣ ਵਾਲਾ ਸਮਾਂ ਆਏਗਾ ਛੋਮਣੀ ਕਮੇਟੀ ਚੁਣਨਾ ਵਾਸਤੇ ਅਸੀਂ ਪੰਥਕ ਮਾਨਤਣ ਨੂੰ ਨਾਲ ਲੈ ਕੇ ਅਸੀਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਛੋਮਣੀ ਕਮੇਟੀ ਦੇ ਲਈ ਕੰਮ ਕਰਾਂਗੇ। ਗੁਰੂ ਤੇ ਵਿਸ਼ਵਾਸ ਹੈ ਕਿ ਆਉਣ ਵਾਲਾ ਕੱਲ ਬਹੁਤ ਮਾਨਮਤਾ ਹੋਏਗਾ। ਪੰਚ ਦੀ ਮਰਜ਼ਾ ਦਾ ਹੋਏਗਾ ਸਿੰਘ ਸਾਹਿਬ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਸੀ ਅਸੀਂ ਜਿਹੜਾ ਸਵਾਗਤ ਨਹੀਂ ਹੋਣ ਦਿਆਂਗੇ ਲੇਕਿਨ ਇਸੇ ਕਰਕੇ ਸ਼ਾਇਦ ਇਹ ਜਲਦੀ ਕਰ ਲਿਆ ਗਿਆ ਕੀ ਕੱਲ ਨੂੰ ਜਿਸ ਤਰ੍ਹਾਂ ਸਟੇਜ ਤੇ ਜਾਂਦੇ ਨੇ ਸਿੰਘ ਸਾਹਿਬ ਜਿਹੜੇ ਹੁਣ ਕੁਲਦੀਪ ਸਿੰਘ ਅੜਗਾਜ ਜਿਹੜਾ ਨੂੰ ਬਣਾਇਆ ਗਿਆ ਕੱਲ ਨੂੰ ਜੋ ਸਟੇਜ ਤੇ ਜਾਂਦੇ ਤੇ ਕੀ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਨਹੀਂ ਕਰਨਾ ਪਿਆ ਕਰਨਾ ਬੇਟਾ ਮੈਂ ਪਹਿਲਾਂ ਖੈ ਚੁੱਕਾ ਹਾਂ ਕਿ ਇਹਨੂੰ ਅੱਗੇ ਪਾਉਂਦੇ ਜਿਨ੍ਹਾਂ ਵੱਲੋਂ ਵਿਰੋਧ ਸੀ ਉਹਨਾਂ ਨਾਲ ਬਿਠਾ ਕੇ ਉਹਨਾਂ ਦੀ ਦੁਬਦਾ ਦੂਰ ਕਰ ਦੇ ਬੇਤਰ ਢੰਗੋ ਸੀ ਇਸ ਲਈ ਉਹ ਨਹੀਂ ਕੀਤਾ ਇੱਕ ਗਲਤੀ ਤੇ ਗਲਤੀ ਦੂਜੀ ਕਰ ਲਈ ਹੈ ਸਾਨੂੰ ਆਉਣ ਵਾਲੇ ਸਮੇਂ 'ਚ ਸਾਡੀ ਇਹ ਅਪੀਲ ਹੈ ਪੰਥ ਦੇ ਜਥੇਬੰਦਿਆਂ ਨੂੰ ਸਾਡਾ ਵਿੱਚ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਪਰ ਕਿਸੇ ਅਸੀਂ ਨੂੰ ਕਿਸੇ ਬੰਦੇ ਦੀ ਇੱਜ਼ਤ ਦੇ ਉੱਤੇ ਅਸੀਂ ਹਮਲਾ ਨਹੀਂ ਕਰ ਸਕਦੇ ਇਹ ਜੰਗ ਨਹੀਂ ਹੈ ਇਹ ਵਿਚਾਰ ਦਾ ਅੰਤਰ ਹੈ ਨੰਗ ਜਥੇਬੰਦਿਆਂ ਸਾਡੀ ਬੇਨਤੀ ਰਹੇਗੀ ਅਸੀਂ ਮਾਨ ਸਨਮਾਨ ਸਿੱਖ ਦਾ ਜਿਹੜਾ ਹੈ ਨਾ ਉਹਨੂੰ ਬਣ ਕਰਾ ਰੱਖਣਾ ਹੈ ਅਸੀਂ ਕਿਸੇ ਮਨੁੱਖ ਦੀ ਜ਼ਿੰਦਗੀ ਉੱਤੇ ਕੋਈ ਤਰ੍ਹਾਂ ਦਾ ਵਾਰ ਕਰਕੇ ਅਸੀਂ ਕੌਮੀ ਸਿਰ ਨੀਵਾ ਨਹੀਂ ਕਰਨਾ ਗ੍ਰੰਥ ਗਰੁੱਪ 15 ਦੇ ਗੈਰ ਹਾਜ਼ਰੀ ਤੇ ਜਿਹੜੇ ਕੀਤੇ ਗਏ ਕੋਈ ਵੀ ਸਮਾਗਮ ਪਿਛਲੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਕਈ ਹੋਏ ਹੁਕਮਨਾਮੇ ਵੀ ਜਿਹੜੇ ਆ ਉਹ ਵਾਪਸ ਲੈ ਗਏ ਆ ਔਰ ਅੰਤਰਨ ਕਮੇਟੀ ਨੇ ਆਪਣੇ ਕੀਤੇ ਹੋਏ ਫੈਸਲੇ ਵੀ ਵਾਪਸ ਲਏ ਆ ਜਿਹੜਾ ਹੁਣ ਦਾ ਫੈਸਲਾ ਅਸੀਂ ਪੁਰਾਣੇ ਜਥੇਦਾਰਾਂ ਨੂੰ ਹਟਾ ਕੇ ਤੇ ਨਵੇਂ ਜਥੇਦਾਰ ਨੂੰ ਲਾਉਣ ਦਾ ਕਿ ਉਹ ਸਮਝੋ ਵੀ ਇਹ ਵੀ ਜਿਹੜਾ ਵਾ ਪੁਨਰ ਵਿਚਾਰ ਹੋ ਕੇ ਵਾਪਸ ਹੋਣਾ ਚਾਹੀਦਾ ਦੇਖੋ ਇਹ ਤਾਂ ਫੈਸਲਾ ਵਾਪਸ ਕਰਨ ਯੋਗ ਹੋਵੇ ਤਾਂ ਹੋਣਾ ਚਾਹੀਦਾ ਫੈਸਲਾ ਪੰਥ ਦੀ ਮਰਜ਼ੀ ਮੁਤਾਬਕ ਹੋਇਆ ਜਿਹੜਾ ਫੈਸਲਾ ਹੈ ਉਹਨੂੰ ਮੇਰੀ ਮਰਜ਼ੀ ਮੁਤਾਬਕ ਵਾਪ ਆਹ ਕਾਲ ਤਖਤ ਹੈ ਇਥੇ ਫੈਸਲਾ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਫੈਸਲਾ ਕਰਕੇ ਨਹੀਂ ਸੋਚਣਾ ਚਾਹੀਦਾ ਇਹ ਗੱਲ ਦਾ ਚੇਤਾ ਰੱਖਣਾ ਮੈਂ ਕਿਹੜੇ ਕਿਹੜੇ ਉਹ ਪੂਰਨ ਸਿੰਘ ਦੇ ਫੈਸਲੇ ਵਾਪਸ ਹੋਏ ਨਾ ਜਿਹੜੇ ਗੂਨਿਆਂ ਜਾ ਕੇ ਕੀਤੇ ਸਨ ਉਹ ਮਰਜ਼ਾਦਾ ਵਿੱਚ ਹੀ ਨਹੀਂ ਸਨ ਜਿਹੜੇ ਫੈਸਲੇ ਤਖਤ ਤੇ ਹੋਏ ਤਖਤ ਦੀ ਫਸੀਲ ਤੋਂ ਕੀਤੇ ਗਏ ਤੇ ਇਸ ਇਸ ਕਰਕੇ ਉਹ ਵੀ ਉਹ ਵੀ ਅੰਬੇਗੈਰ ਮਰਜ਼ਾ ਉਹ ਤੁਹਾਨੂੰ ਪਤਾ ਹੈ ਉਹ ਫੈਸਲਾ ਪੰਥ ਦਾ ਨਹੀਂ ਇਸ ਲਈ ਪੰਥ ਨੇ ਵਾਪਸ ਕਰਵਾਇਆ ਸੀ ਇਹ ਜਦੋਂ ਅਜ ਵਿਰੋਧ ਹੋਏਗਾ ਪੰਥ ਪੰਥ ਜਿਹੜਾ ਉਹ ਮਾਲਕ ਹੈ ਉਹ ਤੇ ਮੈਂ ਮਾਲਕ ਨਹੀਂ ਐ ਨਾ ਸ਼੍ਰੋਮਣੀ ਕਮੇਟੀ ਮਾਲਕ ਐ ਨਾ ਬਾਦਲ ਧੜਾਂ ਮਾਲਕ ਐ ਇਸ ਕਰਕੇ ਅੱਜ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਿਹੜੀ ਐ ਸਾਡੀ ਹਰ ਗੱਲ ਹੋਣੀ ਚਾਹੀਦੀ ਐ ਅਸੀਂ ਜਦੋਂ ਤਖਤ ਸਾਹਿਬ ਦੀ ਮਰਜ਼ਾਦਾ ਇਹ ਦੇਖਦੇ ਆ ਉੱਥੇ ਪ੍ਰਕਾਸ਼ ਸਵਾ 4 ਵਜੇ ਹੁੰਦਾ ਅਰਦਾਸ ਚੱਲਦੇ ਖੰਡ ਪੜ੍ਹਦੇ ਕਮਰੇ 'ਚ ਕੀਤੀ ਗਈ ਐ ਅਸੀਂ ਚਾਹੁੰਦੇ ਆ ਕਿ ਇਹ ਮੋ ਪ੍ਰੋਬੰਡਨਲ ਜਾਂ ਪੰਥ ਤੇ ਤਖਤ ਦੀ ਮਰਜ਼ਾਦਾ ਦੇ ਨਾਲ ਵੀ ਅਸੀਂ ਅੱਜ ਕਿਤੇ ਨਾ ਕਿਤੇ ਭੁੱਲ ਕੀਤੀ ਜਾਂਦੀ ਸਿੱਖ ਸਾਹਿਬ ਕਹਿੰਦੇ ਆ ਰਪੀਰ ਜੇਦਰ ਸਾਹਿਬ ਆਣ ਬੰਨੋ ਇਹਦਾ ਕੋਈ ਖੁੱਲ ਕੇ ਵਿਰੋਧ ਨਹੀਂ ਕੀਤਾ ਗਿਆ ਜੋ ਕੁਝ ਹੋਇਆ ਉਹ ਕਰਾਂ ਮੈਂ ਕਹਿੰਦਾ ਉਹਨਾਂ ਦੇ ਵੱਲੋਂ ਸਾਰੀ ਪੰਥਕਾਰਿਆ ਜੀ ਬਾਦਲ ਦਲ ਦੇ ਅੰਦਰ ਬੰਦੇ ਸਤਿਫੇ ਦੇ ਕੇ ਜਾ ਰਹੇ ਨੇ ਜੂਥ ਦਲ ਦੇ ਅੰਦਰ ਸਤਿਫੇ ਦੇ ਕੇ ਜਾ ਰਹੇ ਨੇ ਸਾਫ ਦਾ ਪ੍ਰਧਾਨ ਲੋਂਗੋਵਾਲ ਸਤਿਫਾ ਦੇ ਕੇ ਜਾ ਰਹੇ ਬਹੁਤ ਮੋਤਵਰ ਸੱਜਣ ਇਹ ਕਿੰਨਾ ਵੱਲੋਂ ਆ ਉਹਨਾਂ ਦੇ ਲੈ 2 ਦਸੰਬਰ ਦੇ ਫੈਸਲਿਆਂ ਦੇ ਸਤਕਾਰ ਵੱਜੂ ਆ ਕਿ ਤੁਸੀਂ ਜੋ ਕੀਤਾ ਅਸੀਂ ਸਿਆਸੀ ਤੌਰ ਤੇ ਕਰ ਰਹੇ ਆ ਇਹ ਪੰਥਕ ਜਿਹੜੀ ਆਬਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਹੈ ਸੰਗਤ ਨੂੰ ਕੀ ਅਪੀਲ ਕਰਨਾ ਚਾਹ ਛਾੜੀ ਸਾਰੇ ਪੰਥ ਨੂੰ ਅਪੀਲ ਹੈ ਕੇ ਬਿਨਾ ਆਪਸੀ ਹਸੀਸ ਪੰਥਕਾ ਇੱਕ ਸਰਤਾ ਇੱਕ ਸਰਤਾ ਲਈ ਮਿਲ ਕੇ ਕੰਮ ਕਰੀਏ ਗੁਰੂ ਗ੍ਰੰਥ ਗੁਰਪੰਥ ਸਾਡੇ ਉਹ ਸਿਧਾਂਤ ਨੇ ਗੁਰੂ ਨੇ ਦਿੱਤੇ ਨੇ ਇਹਨਾਂ ਨੂੰ ਆਪਾਂ ਬਰਕਰਾਰ ਰੱਖਣਾ ਤੇ ਸਕਾਰਤ ਮਰਜ਼ਾ ਜੋ ਖਾਲਸਾ ਪੰਥ ਨੇ ਸਾਡੇ ਵਾਲੇ ਅਕਾਲ ਤਖਤ ਬਹਿ ਕੇ ਬਣਾਈ ਹੈ ਉਹਨ ਸ਼੍ਰੋਮਣੀ ਕਮੇਟੀ ਸ਼ਾਹਦੇ ਆ ਉਹਦਾ ਅਮਲ ਲਈ ਸਾਰੇ ਸੰਸਾਰ ਦੇ ਅੰਦਰ ਸਿਰ ਜੋੜ ਕੇ ਕੰਮ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਕੁਝ ਦਿਨਾਂ ਤੋਂ ਕਿ ਗਲਤ ਅਚਬਾਂ ਦੇ ਜਥੇਦਾਰ ਸਹਿਬਾਨ ਤਖਤਾਂ ਦੇ ਜਥੇਦਾਰ ਸਹਿਬਾਨ ਨੂੰ ਲੈ ਕੇ ਜੋ ਅੰਤਕ ਸੰਕਟ ਬਣਿਆ ਹੋਇਆ ਸੀਗਾ ਤਖਸਾਂ ਬਾਨਾਂ ਦੇ ਜਥੇਦਾਰ ਸਹਿਬਾਨ ਨੂੰ ਕਿਵੇਂ ਅਨੁਯੁਕਤ ਕਰਨਾ ਕਿਵੇਂ ਪੰਥਕ ਭਾਵਨਾ ਅਨੁਸਾਰ ਉਹਨਾਂ ਦੀ ਸੇਵਾ ਨਿਵਰਤੀ ਅਤੇ ਜੋ ਮੌਜੂਦਾ ਪੰਥ ਖਲਾਤ ਜਿਸ ਵਿਖੜੇ ਸਮੇਂ ਦੇ ਵਿੱਚ ਅਸੀਂ ਲੰਘ ਰਹੇ ਹਾਂ ਹਰੇਕ ਸੰਸਾਰ ਭਰ ਵਿੱਚ ਹਰ ਇੱਕ ਵਸਤੇ ਸਿੱਖ ਦਾ ਜਿਹੜਾ ਹਿਰਦਾ ਉਹ ਦੁਖੀ ਆ ਗਲੁੰਦਰਿਆ ਹੋਇਆ ਕਿ ਜੋ ਹੋ ਰਿਹਾ ਉਹ ਗਲਤ ਹੋ ਰਿਹਾ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਸਭ ਸੰਸਥਾਵਾਂ ਸਭ ਸਿਧਾਂਤਾਂ ਸਭ ਰੀਜਾਦਾਵਾਂ ਨੂੰ ਸਕੇ ਤੰਕ ਕੇ ਜਿਸ ਤੰਗ ਨਾਲ ਬਨਮਾਨੀਆਂ ਕੀਤੀਆਂ ਜਾ ਰਹੀਆਂ ਇਹ ਆਪਣੇ ਆਪ ਚ ਹਰੇਕ ਸਿੱਖ ਦੇ ਲਈ ਰਸਾ ਕਿਹੜਾ ਵਰਤਾਰਾ ਸਮਝਿਆ ਜਾ ਸੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਸਮਝ ਆਵੇ ਖਾਲਸਾ ਪੰਥ ਦੇ ਲਈ ਸਿੰਘ ਸਹਿਬਾਨਾਂ ਦੀ ਨਿਯੁਕਤੀ ਅਤੇ ਉਹਨਾਂ ਦੀ ਸੇਵਾ ਨਿਵਰਤੀ ਦੇ ਲਈ ਇੱਕ ਵਿਧੀ ਵਿਵਧਾਨ ਬਣਾਉਣ ਅਤੇ ਮੌਜੂਦਾ ਸਮੇਂ ਪੰਥਕ ਜੋ ਸੰਕਟ ਬਣਿਆ ਹੋਇਆ ਹੈ ਉਹਦੇ ਲਈ ਅਕਾਲ ਪੁਰਖ ਗੁਰੂ ਹਗਬੰਦ ਸਾਹਿਬ ਜੀ ਦੇ ਤਖਤ ਅੱਗੇ ਅਕਾਲ ਪੁਰਖ ਦੇ ਤਖਤ ਅੱਗੇ ਅਰਦਾਸ ਬੇਨਤੀ ਵਕਫਾਕ ਸੰਸਥਾਵਾਂ ਦੇ ਦੁਆਰਾ ਇਹ ਜਿਹੜੀ ਇਹ ਕੀਤੀ ਗਈ ਆ ਤਾਂ ਕਿ ਆਪਣੇ ਪੰਥ ਨੂੰ ਵਿਵੇਕਪੁੱਤ ਬਖਸ਼ ਕੇ ਕਿਸਮਤ ਬਖਸ਼ ਕੇ ਸਾਨੂੰ ਇਹ ਇਹਦੇ ਲਈ ਅਸੀਂ ਕੁਝ ਕਰ ਸਕੀਏ ਅਤੇ ਨਾਲ ਹੀ ਅਰਦਾਸ ਵੀ ਕਰਦਾਂ ਕਿ ਦਸ਼ਮੇਸ਼ ਪਿਤਾ ਆਪਣੇ ਕਲਗੀਆਂ ਵਾਲੇ ਪੰਥ ਦੇ ਵਿੱਚ ਜਿਹੜੀ ਸਮਤ ਬਖਸ਼ਿਓ ਨੂੰ ਵਿਕਤਾ ਇਤਫਾਕ ਅਤੇ ਉਹਦੀ ਚੜ੍ਹਦੀ ਕਲਾ ਦੇ ਲਈ ਅਸੀਂ ਸਾਰੇ ਯਤਨਸ਼ੀਲ ਹੋਈਏ ਇਹਦੇ ਲਈ ਅਰਦਾਸ ਬੇਨਤੀ ਕੀਤੀ ਹੈ। ਮੇਰੇ ਤਖਤ ਸਾਹਿਬ ਤੇ ਸਿੰਘ ਸਾਹਿਬ ਵੀ ਤਾਇਕੂਸ਼ੀ ਕੀਤੀ ਗਈ ਆ। ਸਮਾਂ ਕੋਈ ਹੋਰ ਰੱਖਿਆ ਸੀ ਕਿ ਸਿਰ ਸਿਰੇ ਕਰਦੇ। ਇਹ ਤੇ ਇਹਦੇ ਬਾਰੇ ਇੱਥੇ ਪ੍ਰਬੰਧਕ ਜਨਹੀਂ ਵਧੇਰੇ ਤੌਰ ਤੇ ਦੱਸ ਸਕਦੇ ਨੇ। ਕਿ ਉਹਨਾਂ ਨੇ ਇਹ ਮਰਜ਼ਾਦਾ ਦਾ ਇਹ ਕਿਉਂ ਇਸ ਢੰਗ ਦਾ ਜਿਹੜਾ ਤਖਤ ਸਹਿਬਾਨ ਦੇ ਜਥੇਦਾਰ ਦੇ ਤਖਤ ਰੇਸ਼ੀਨੀ ਦਾ ਜਿਹੜਾ ਜੋ ਇੱਕ ਵਿਧੀ ਵਿਵਧਾਨ ਹੈ ਮਰਜ਼ਾਦਾ ਵਾ ਕਿ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ ਦੇ ਵਿੱਚ ਪੰਥਕ ਸੰਸਥਾਵਾਂ ਪੰਥਕ ਸੰਪਰਦਾਵਾਂ ਦਲ ਪੰਥ ਸਾਰੇ ਰਲ ਕੇ ਸਭ ਸਭਾ ਸੁਸਾਇਟੀ ਰਲ ਕੇ ਇੱਕ ਵਿਧੀਵਤ ਢੰਗ ਨਾਲ ਉਹਦਾ ਮਾਨ ਸਨਮਾਨ ਢੰਗ ਨਾਲ ਉਹਨਾਂ ਉਹਨਾਂ ਦਾ ਜਿਹੜਾ ਤਖਤ ਰੇਸ਼ੀਨੀ ਜਾਂ ਉਹਨਾਂ ਦੀ ਸੇਵਾ ਸੰਭਾਲ ਉਹ ਕਰਦੀਆਂ ਸਨ ਪਰ ਇਹ ਕਿਉਂ ਹੋਇਆ ਇਹਦੇ ਬਾਰੇ ਤੁਸੀਂ ਸਾਰੇ ਮੇਰੇ ਨੂੰ ਵੱਧ ਜਾਣਦੇ ਨੇ ਇਹ ਇਹ ਦੁਖਦਾਈ ਇਤਿਹਾਸ ਦਾ ਇੱਕ ਹਿੱਸਾ ਬਣਨਾ ਠੀਕ ਜੀ